ਦੂਜਾ ਹਿੱਸਾ। ਮਿੰਨੀ ਕਹਾਣੀ ਨਾਨੀ ਚੇਤੇ ਆਊ। ਕਹਾਣੀਕਾਰ ਤੇ ਆਵਾਜ਼ Sarbjit sangrurvi। ਬੱਚੇ ਰਾਤੀਂ ਜਾਗਦੇ ਨੇ ਤੇ ਦਿਨੇ ਸਕੂਲੇ ਸੌ ਜਾਂਦੇ ਨੇ। ਟੀਚਰਾਂ ਦਾ ਕਾਪੀ ਤੇ ਨੋਟ ਆਉਂਦਾ ਹੈ ਕਿ ਬੱਚਿਆਂ ਦਾ ਧਿਆਨ ਰੱਖੋ। ਪਰ ਕੁਲਵਿੰਦਰ ਵੀ ਢੀਠਾਂ ਦਾ ਸਰਦਾਰ ਸੀ। ਉਹ ਕਾਫੀ ਸਾਲਾਂ ਤੋਂ ਲਾਰੇ ਲਾਉਂਦਾ ਆ ਰਿਹਾ ਸੀ, ਪਰ ਹੱਦ ਤਾਂ ਉਦੋਂ ਹੁੰਦੀ ਜਦੋਂ ਕੁਲਵਿੰਦਰ ਗੱਲ-ਗੱਲ 'ਚ ਜੋਤੀ 'ਚ ਕਸੂਰ ਕੱਢਦਾ ਤੇ ਜੋਤੀ ਦੀਆਂ ਲੋੜਾਂ ਪੂਰੀਆਂ ਕਰਨ ਦੀ ਥਾਂ ਨਸ਼ਾ ਕਰਕੇ ਅਕਸਰ ਕੁੱਟਮਾਰ ਕਰਦਾ। ਕੁਲਵਿੰਦਰ ਨਾ ਆਪ ਕੰਮ ਕਰਦਾ ਤੇ ਨਾ ਹੀ ਜੋਤੀ ਨੂੰ ਕਿਤੇ ਕੰਮ ਕਰਨ ਦਿੰਦਾ। ਜੋਤੀ ਪੜ੍ਹੀ ਲਿਖੀ ਸੀ, ਪਰ ਜੋਤੀ ਦੇ ਪਿਤਾ ਨੇ ਪਤਾ ਨਹੀਂ ਕੀ ਵੇਖ ਕੇ ਰਿਸ਼ਤਾ ਕਰ ਦਿੱਤਾ। ਵਿਆਹ ਨੂੰ 6 ਸਾਲ ਹੋ ਚੁੱਕੇ ਸਨ, ਪਰ ਪਤਾ ਨਹੀਂ ਕੀ ਗੱਲ ਹੋਈ, ਕੁਲਵਿੰਦਰ ਤੇ ਉਸਦੇ ਬਾਪ ਨੇ ਜੋਤੀ ਦੀ ਜ਼ਿੰਦਗੀ ਨਰਕ ਬਣਾ ਰੱਖੀ ਸੀ ਤੇ ਉੱਤੋਂ ਜੋਤੀ ਦਾ ਚਾਚਾ ਸਹੁਰਾ ਸੜਾ ਮਲੰਗ ਜੋਤੀ ਨੂੰ ਤੰਗ ਕਰੀ ਜਾਂਦਾ ਸੀ। ਆਪ ਘਰ ਵਸਾਇਆ ਨਹੀਂ ਤੇ ਹੁਣ ਕੁਲਵਿੰਦਰ ਤੇ ਉਸਦੇ ਬਾਪ ਨੂੰ ਪਿਛਲੇ 2 ਸਾਲਾਂ ਤੋਂ ਨਸ਼ਿਆਂ ਤੇ ਲਾ ਕੇ ਘਰ ਕਲੇਸ਼ ਪਵਾ ਦਿੱਤਾ।